ਯੁੱਧ ਨਸ਼ਾ ਵਿਰੁੱਧ ਦੇ ਚੱਲਦਿਆਂ ਕੱਲ੍ਹ ਮਿਤੀ ਚੌਵੀ ਬਾਰਾਂ ਪੱਚੀ ਨੂੰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਮੋਗਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਕੱਲ੍ਹ ਇੱਕ ਸਵੇਰ ਵੇਲੇ ਕਾਸੋ ਆਪਰੇਸ਼ਨ ਜਿਹੜਾ ਕੀਤਾ ਗਿਆ ਸੀ, ਜੋ ਸਬ ਡਿਵੀਜ਼ਨ ਧਰਮਕੋਟ ਦੇ ਦੋ ਪਿੰਡਾਂ ਦੇ ਵਿੱਚ ਢੋਲੇਵਾਲਾ ਅਤੇ ਸ਼ੇਰਪੁਰ ਤੈਬਾਂ ਦੇ ਵਿੱਚ ਕੀਤਾ ਗਿਆ ਸੀ ਅਤੇ ਮਹਿਣਾ ਅ- ਉਹਨਾਂ ਨੇ ਆਪਣੇ ਪੁਲਿਸ ਸਟੇਸ਼ਨ ਵਿੱਚ ਕੀਤਾ, ਕੋਟ ਈਸਾ ਖਾਂ ਨੇ ਆਪਣੇ ਏਰੀਏ ਦੇ ਵਿੱਚ ਕੀਤਾ ਅਤੇ ਫਤਿਹਗੜ੍ਹ ਪੰਜਤੂਰ ਵੱਲੋਂ ਵੀ ਆਪਣੇ ਏਰੀਏ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਦੇ ਦੌਰਾਨ ਕਿ ਜਿਹੜੇ ਕੱਲ੍ਹ ਪੰਜ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਗਏ ਅਤੇ ਜਿਸ ਦੇ ਵਿੱਚ ਸੱਤ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸੋ ਜਿਸ ਦੇ ਵਿੱਚ ਕਿ ਥਾਣਾ ਧਰਮਕੋਟ ਵੱਲੋਂ ਇੱਕ ਗੁਰਨਾਮ ਸਿੰਘ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕਬਜ਼ੇ ਵਿੱਚੋਂ ਵੀਹ ਗ੍ਰਾਮ ਹੈਰੋਇਨ ਅਤੇ ਇੱਕ ਸੌ ਵੀਹ ਗੋਲੀਆਂ ਬਰਾਮਦ ਹੋਈਆਂ ਅਤੇ ਸ਼ੇਰਪੁਰ ਦੇ ਰਹਿਣ ਵਾਲਾ ਸੀ ਅਤੇ ਸ਼ੇਰਪੁਰ ਦੇ ਇੱਕ ਹੋਰ ਸ਼ਖਸ ਜੋ ਬੂਟਾ ਸਿੰਘ ਨਾਮ ਦਾ ਰਹਿਣ ਵਾਲਾ ਸੀ, ਜਿਸ ਦੇ ਕਬਜ਼ੇ ਦੇ ਵਿੱਚੋਂ ਪੰਜਾਹ ਬੋਤਲਾਂ ਸ਼ਰਾਬ ਜਿਹੜੀ ਨਜਾਇਜ਼ ਬਰਾਮਦ ਹੋਈ ਅਤੇ ਥਾਣਾ ਮਹਿਣਾ ਵੱਲੋਂ ਦੋ ਦੋਸ਼ੀ ਸੁਖਦੇਵ ਸਿੰਘ ਅਤੇ ਮਨਪ੍ਰੀਤ ਸਿੰਘ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਇੱਕ ਹੈਰੋਇਨ ਦੀ ਭਰੀ ਸਿਰਿੰਜ ਅਤੇ ਪੰਤਾਲੀ ਜਿਹੜੀਆਂ ਨਸ਼ੀਲੀਆਂ ਗੋਲੀਆਂ ਉਹ ਬਰਾਮਦ ਹੋਈਆਂ। ਇਸੇ ਤਰ੍ਹਾਂ ਕੋਟ ਈਸੇ ਖਾਂ ਵੱਲੋਂ ਜਿਹੜਾ ਪ੍ਰਦੀਪ ਸਿੰਘ ਨਾਮ ਦੇ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ, ਜਿਸ ਦੇ ਉੱਪਰ ਸਤਾਈ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਗਿਆ ਅਤੇ ਉਸ ਨੂੰ ਬਾਅਦ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ। ਇਸੇ ਤਰ੍ਹਾਂ ਫਤਿਹਗੜ੍ਹ ਪੰਜਤੂਰ ਪੁਲਿਸ ਸਟੇਸ਼ਨ ਦੇ ਅਧੀਨ ਪੈਂਦੇ ਉਹਨਾਂ ਨੇ ਗੁਰਦੀਪ ਸਿੰਘ, ਕੁਲਦੀਪ ਸਿੰਘ ਅਤੇ ਮੰਗਤ ਸਿੰਘ ਨਾਮ ਦੇ ਦੋ ਜਿਹੜੇ ਸ਼ਖਸ ਉਹਨਾਂ ਨੂੰ ਕਾਬੂ ਕੀਤਾ ਤੇ ਸਤਾਈ ਐਨਡੀਪੀਐਸ ਦਾ ਐਫ ਆਈ ਆਰ ਲੌਜ ਕੀਤੀ ਅਤੇ ਉਹਨਾਂ ਨੂੰ ਦੋਹਾਂ ਨੂੰ ਬਾਅਦ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਦਾਖਲ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਕਰਵਾਇਆ ਗਿਆ। ਸੋ ਇਸੇ ਤਰ੍ਹਾਂ ਸਾਡਾ ਕਾਸੋ ਆਪਰੇਸ਼ਨ ਜਾਰੀ ਹੈ। ਅੱਜ ਵੀ ਅਸੀਂ ਜਿਹੜਾ ਇਹ ਕਾਸੋ ਆਪਰੇਸ਼ਨ ਚੱਲ ਰਿਹਾ ਹੈ, ਉਸ ਦੀ ਬਰਾਮਦਗੀ ਬਾਰੇ ਵੀ ਆਪ ਨੂੰ ਬਾਅਦ ਦੇ ਵਿੱਚ ਦੱਸਿਆ ਜਾਵੇਗਾ।